ਸਤਿ ਸ਼੍ਰੀ ਅਕਾਲ ਜੀ। ਅਸੀਂ ਕਰਕੇ ਆਏ ਸੀ ਕੱਲ੍ਹ ਲੋਹੜੀ ਦੀ ਸ਼ੋਪਿੰਗ। ਹਜੇ ਲੋਹੜੀ ਤੇ ਕੱਲ੍ਹ ਨੂੰ, ਅੱਜ ਸੰਡੇ ਆ। ਇਹ ਕਿ ਥੋੜ੍ਹੀ ਸ਼ੋਪਿੰਗ ਵਿਖਾਉਂਦੇ ਹਾਂ। ਬਾਕੀ ਆ ਸਿਆਲ 'ਚ ਸਾਰਿਆਂ ਦੇ ਘਰਾਂ 'ਚ ਇਹੋ ਹਾਲ ਹੁੰਦਾ ਕਿ ਸਾਡੇ ਘਰ 'ਚ ਇਹ ਹਾਲ ਹੁੰਦਾ ਕੱਪੜਿਆਂ ਦਾ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੋ ਤੂੰ
ਅਸੀਂ ਲਿਆਏ ਆ ਥੋੜਾ ਜਿਹਾ ਜੰਕ ਫੂਡ।
ਆ ਇਹਨਾਂ ਦੀ ਬੱਚਿਆਂ ਦੀ ਸ਼ੋਪਿੰਗ ਆ, ਗਰੋਸਰੀ ਵਗੈਰਾ।
ਚਾਕੋ ਤੇ ਆਵਾ ਗੋਲਡਨ ਫੈਬਰਿਕ ਪੇਂਟ।
ਆਹ ਚੀਜ਼ਾਂ ਖਾਂਦੇ ਨੇ ਇੱਕ ਆਹ।
ਮੰਮਾ, ਗੋਲਡਨ ਫੈਬਰਿਕ ਪੇਂਟ, ਚਾਕਲੇਟ
ਇਹ ਬਾਕੀ ਸਾਰੀ ਗਰੋਸਰੀ ਹੈ, ਚਾਕਲੇਟਸ ਵਗੈਰਾ ਬੱਚਿਆਂ ਦੇ।
ਤੇ ਆ ਤੇਲ ਆ ਦੋ ਬੋਤਲ ਰੇੜੀਆਂ।
ਹੂੰ ਤੇ ਹਾਂ, ਆਹ ਮੇਨ ਚੀਜ਼ ਮੈਂ ਜਿਹੜੀਆਂ ਵਿਖਾਉਣੀਆਂ, ਆਹ ਹੀ ਸੀਖਾਂ ਜਿਹੀਆਂ, ਇਹਦੇ ਨਾਲ ਆਪਾਂ ਪਨੀਰ ਟਿੱਕਾ ਜਾਂ ਚਿਕਨ ਚੁਕਨ ਹੈ ਨਾ ਰੋਸਟਡ ਬਣਾਉਣਾ ਵਾ।
ਤੇ ਆ ਵਾ ਬੈਟ।
ਥਾਪੀ ਕੱਪੜਿਆਂ ਵਾਲੀ ਆ, ਮੰਨੂ ਨੂੰ ਕੁੱਟਣ ਵਾਸਤੇ ਲਿਆਂਦੀ ਮੈਂ। ਤੇ ਉਸ ਤੋਂ ਬਾਅਦ ਆ ਆ ਜਿਹੜਾ ਪਿੰਜਰਾ ਲਿਆਂਦਾ ਮੰਨੂ ਵਾਸਤੇ, ਜਦੋਂ ਸ਼ੈਤਾਨੀ ਕਰਦਾ ਇਹ 'ਚ ਪਾ ਦਿਆ ਕਰਨਾ ਇਹਨੂੰ।
ਤੇ ਮੂੰਗਫਲੀ।
ਚੂਹੇ ਬਹੁਤ ਆ ਪੈਲੀਆਂ 'ਚ ਰਹਿੰਦੇ, ਇਸ ਕਰਕੇ ਇਹ ਮੋਸਟਲੀ ਲੋਹੜੀ ਦਾ ਕਰਕੇ ਸਾਰਾ ਕੁਝ ਆਇਆ। ਤੇ ਉਸ ਤੋਂ ਬਾਅਦ ਕੀ ਸੀ, ਆਹ ਮੈਂ ਲਿਆਂਦਾ ਇੱਕ ਤਵਾ ਆਇਰਨ ਦਾ, ਮਤਲਬ ਬਹੁਤ ਹੈਵੀ, ਇਹਦੇ ਤੇ ਡੋਸਾ ਡਾਸਾ ਜੋ ਮਰਜ਼ੀ ਤੁਸੀਂ ਬਣਾਓ।
ਮੰਮਾ, ਇਹਨਾਂ ਐਕਸਰਸਾਈਜ਼ ਵੀ ਕੀਤੀ ਜਾ ਸਕਦੀ ਹੈ।
ਹੂੰ
ਮੰਮਾ, ਤੇ ਦੋਵੇਂ ਪਾਸੇ ਖੁੱਲਦਾ ਵਾ।
ਤੇ ਆਹ ਹੈਗਾ ਬਾਟਾ ਲਿਆਂਦਾ ਵਾ, ਤੇ ਇੱਕ ਲਿਆਂਦੀ ਆ ਲੋਹੇ ਦੀ ਕੜਾਹੀ। ਇਹ ਸਾਢੇ ਚਾਰ ਸੌ ਦੀ ਆਈ ਹੈ, ਕਾਫੀ ਖੁੱਲ੍ਹੀ ਕੜਾਹੀ ਆ, ਮਤਲਬ ਪੰਦਰਾਂ ਕੁ ਜੇ ਕਹਿ ਦਈਏ ਤੇ ਲੀਟਰ ਦੀ ਹੈਗੀ ਆ, ਲੀਟਰ ਦੇ ਹਿਸਾਬ ਨਾਲ ਦੱਸਣਾ ਹੋਵੇ। ਤੇ ਆਹ ਕੜਛੀਆਂ ਕੁੜਛੀਆਂ ਹੈਗੀਆਂ ਲੱਕੜ ਦੀਆਂ। ਮੈਂ ਕਿਹਾ ਮੈਂ ਨਾ ਹੌਲੀ ਹੌਲੀ ਸਾਰੇ ਬਰਤਨ ਚੇਂਜ ਕਰਨੇ ਆ, ਤੇ ਆਪਣਾ ਹੁਣ ਆਪਾਂ ਚਲੋ ਕਿਸਾਨ ਹੈਗੇ ਆ, ਆਪਣੀ ਫਸਲ ਵੀ ਉਸੇ ਹਿਸਾਬ ਨਾਲ ਬੀਜਣੀ ਸ਼ੁਰੂ ਕਰਨੀ ਆ ਔਰਗੈਨਿਕ।
ਤੇ ਆ ਵਾ ਵੇਲਣਾ।
ਇਹ ਵੇਲਣਾ ਲਿਆਂਦਾ ਅਸੀਂ। ਆਹ ਲਿਆਂਦੇ ਆ ਜੀ ਸੂਟ ਮੈਂ ਦੋ, ਤੁਹਾਨੂੰ ਦਿਖਾਉਂਦੇ ਆ। ਇੱਕ ਆਇਸ ਕਲਰ ਦਾ ਗਰਮ ਸੂਟ ਆ,
ਤੇ ਬਿਸਕਿਟ, ਚਾਕਲੇਟ ਬਿਸਕਿਟ।
ਮੈਰੂਨ ਸ਼ੇਡ ਆ, ਤੇ ਇੱਕ ਆ ਗ੍ਰੇ ਸ਼ੇਡ। ਤੇ ਆਹ ਮੰਨੂ ਨੇ ਲਿਆਂਦਾ ਸਾਡੇ ਨੇ ਢੋਲ। ਜੋ ਤੂੰ ਚੂੜੀਆਂ ਲੈ ਕੇ ਆਪਣੀਆਂ ਉਹ ਵੀ ਵਿਖਾਈਏ। ਮੰਨੂ, ਆ ਵਜਾ ਕੇ ਵੀ ਵਿਖਾ ਢੋਲ।
ਮੰਮਾ, ਵਜਾਓ।
ਹੂੰ ਤੇ ਆਹ ਲਿਆਂਦਾ ਮਸਾਲਾ ਕੁੱਟਣ ਵਾਸਤੇ। ਤੇ ਆਹ ਜੋਤੂ ਦੀਆਂ, ਆਹ ਮੇਰੀਆਂ ਚੂੜੀਆਂ ਵਾ, ਆਹ ਤਿੰਨੇ ਸੈੱਟ ਜੋਤੂ ਦੇ ਨਾਲ ਮਹਿੰਦੀ ਆ, ਉਹ ਮੈਂ ਛੁੱਟੀਆਂ 'ਚ ਲਾ ਕੇ ਦੇਣੀ ਜਦੋਂ ਪੇਪਰ ਇਹਦੇ ਖਤਮ ਹੋ ਗਏ, ਕਿਉਂਕਿ ਸਕੂਲੇ ਫਿਰ ਮਨਾ ਕਰਦੇ ਆ ਨਾ।
ਤੇ ਆ ਤਿੰਨ ਸੈੱਟ ਨੇ। ਆ ਮੰਮਾ ਦੇ ਆ।
ਹੂੰ ਤੇ ਐਮੂ ਢੋਲ ਵਜਾ ਕੇ ਵਿਖਾ।
ਮੈਂ ਕਦੇ ਆਉਂਦੀ ਨਹੀਂ। ਮੈਂ ਤੇ ਲੋਹੜੀ ਵਾਸਤੇ ਗਾਣਾ ਵੀ ਬਣਾ ਲਿਆ।
ਆ ਪਹਿਲਾਂ ਲਈਆਂ ਸੀ ਨਾ। ਚੱਲ ਤੂੰ ਢੋਲ ਵਜਾ ਕੇ ਵਿਖਾ ਸਾਨੂੰ ਪਹਿਲਾਂ। ਠੀਕ ਹੈ। ਹੋਰ ਜੀ, ਮਹਾਰਾਜ ਸਾਰਿਆਂ ਦੀ ਖੁਸ਼ੀਆਂ ਦਾ ਧਿਆਨ ਲੈ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੇ ਤੁਸੀਂ ਵੀ ਸਾਰੇ ਖੁਸ਼ੀ ਖੁਸ਼ੀ ਮਨਾਓ ਆਪਣੇ ਘਰ ਲੋਹੜੀ। ਵਾਹਿਗੁਰੂ ਸਾਰਿਆਂ ਨੂੰ ਬਰਕਤਾਂ ਦੇਵੇ ਸੱਚੇ ਪਾਤਸ਼ਾਹ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।